ਸ਼੍ਰੀ ਮੁਕਤਸਰ ਸਾਹਿਬ ਵਿਖੇ ਪੰਜਾਬ ਸਰਕਾਰ ਦੀ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਪੁਲਿਸ ਨੇ ਆਦਰਸ਼ ਨਗਰ ਸਥਿਤ ਇੱਕ ਕਥਿਤ ਨਸ਼ਾ ਤਸਕਰ ਦੇ ਮਕਾਨ ਤੇ ਪੀਲਾ ਪੰਜਾ ਚਲਾ ਦਿੱਤਾ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਪਾਰਟੀ ਹਾਜ਼ਰ ਰਹੀ। ਇਸ ਦੌਰਾਨ ਗੱਲਬਾਤ ਕਰਦਿਆਂ ਐਸਐਸਪੀ ਡਾਕਟਰ ਅਖਿਲ ਚੌਧਰੀ ਨੇ ਕਿਹਾ ਕਿ ਇਸ ਮੁਹਿੰਮ ਦੇ ਤਹਿਤ ਜਿੱਥੇ ਨਸ਼ਾ ਵਿਰੋਧੀ ਜਾਗਰੂਕਤਾ ਪ੍ਰੋਗਰਾਮ ਚਲਾਏ ਜਾ ਰਹੇ ਹਨ, ਉੱਥੇ ਇਸ ਮੁਹਿੰਮ ਦੇ ਤਹਿਤ ਨਸ਼ਾ ਤਸਕਰ ਵੱਲੋਂ ਬਣਾਈਆਂ ਪ੍ਰਾਪਰਟੀਆਂ ਤੇ ਵੀ ਪੀਲਾ ਪੰਜਾ ਚੱਲ ਰਿਹਾ ਹੈ। ਅੱਜ ਵੀ ਜਿਸ ਪ੍ਰਾਪਰਟੀ ਤੇ ਪੀਲਾ ਪੰਜਾ ਚੱਲਿਆ ਹੈ, ਇਸ ਨਸ਼ਾ ਤਸਕਰ ਤੇ ਨਸ਼ੇ ਦੇ ਕਈ ਅਪਰਾਧੀ ਮਾਮਲੇ ਦਰਜ ਹਨ। ਦੱਸ ਦਈਏ ਕਿ ਮਨਜੂਰਾ ਦੇਵੀ ਨਾਮ ਦੀ ਔਰਤ, ਜਿਸ ਤੇ ਪੁਲਿਸ ਅਨੁਸਾਰ ਨਸ਼ੇ ਦੇ ਤਿੰਨ ਹੋਰ ਮਾਮਲੇ ਦਰਜ ਹਨ, ਉਸ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਇਸ ਮੌਕੇ ਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਤੋਂ ਇਲਾਵਾ ਹੋਰ ਪੁਲਿਸ ਅਧਿਕਾਰੀ ਅਤੇ ਵੱਡੀ ਗਿਣਤੀ ਪੁਲਿਸ ਪਾਰਟੀ ਹਾਜ਼ਰ ਰਹੀ। ਉੱਥੇ ਹੀ ਆਮ ਲੋਕਾਂ ਨੇ ਪੁਲਿਸ ਵੱਲੋਂ ਚਲਾਈ ਗਈ ਪੁਲਿਸ ਦੀ ਇਸ ਮੁਹਿੰਮ ਦੀ ਸ਼ਲਾਘਾ ਵੀ ਕੀਤੀ।
ਹਾਂਜੀ, ਦਰਸ਼ਨਾ ਕੌਰ ਨਾਮ ਆ ਮੇਰਾ। ਅਸੀਂ ਮੁਕਤਸਰ ਸਾਹਿਬ ਤੋਂ ਬੋਲ ਰਹੇ ਹਾਂ। ਅਸੀਂ ਨਸ਼ਿਆਂ ਤੋਂ ਬਹੁਤ ਦੁਖੀ ਸੀਗੇ। ਸਰਕਾਰ ਨਸ਼ਿਆਂ ਬਦਲੇ ਬਹੁਤ ਵਧੀਆ ਕੰਮ ਕਰਦੀ ਆ। ਅਸੀਂ ਇਹ ਕੰਮ ਤੇ ਬਹੁਤ ਖੁਸ਼ ਹਾਂ, ਜਿਹੜਾ ਸਰਕਾਰ ਨੇ ਵਧੀਆ ਐਕਸ਼ਨ ਲਿਆ ਵਾ। ਹਾਂਜੀ।
ਕੀ ਕੀ ਫਰਕ ਪਿਆ, ਕੀ ਮਹਿਸੂਸ ਕਰਦੇ?
ਹਾਂਜੀ, ਪਹਿਲਾਂ ਨਾਲੋਂ ਨਸ਼ਾ ਘੱਟ ਆ। ਪਹਿਲਾਂ ਜ਼ਿਆਦਾ ਵਿਕਦਾ ਸੀਗਾ, ਆਵਾਜਾਈ ਵੀ ਬਹੁਤ ਹੁੰਦੀ ਸੀਗੀ, ਆਉਣ ਜਾਣ ਤੋਂ ਬਹੁਤ ਪਰੇਸ਼ਾਨ ਸੀ ਅਸੀਂ ਇੱਥੇ। ਹਾਂਜੀ, ਹੁਣ ਘੱਟ ਆ।
ਤੁਸੀਂ thank you ਕਰੋਗੇ ਸੀਐਮ ਸਾਹਿਬ ਦਾ ਨਾਲੇ ਐਸਐਸਪੀ ਸਾਹਿਬ?
ਹਾਂਜੀ ਹਾਂਜੀ ਅਸੀਂ ਸੀਐਮ ਸਾਹਿਬ ਦਾ, ਐਸਐਸਪੀ the thank you ਬੋਲਦੇ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਮੈਂ ਜੀ ਮੁਕਤਸਰ ਦਾ ਨਿਵਾਸੀ ਹਾਂ ਜੀ। ਇਹ ਜਿਹੜੀ ਨਸ਼ਾ ਮੁਹਿੰਮ ਵਿਰੁੱਧ ਚੱਲੀ ਆ, ਬਹੁਤ ਸੋਹਣਾ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਆ। ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਆ, ਅਸੀਂ ਜਾਂਦੇ ਹਾਂ ਤੇ ਸਾਡੇ ਨਾਲ ਹੀ ਤੁਰਦੇ ਆ। ਬਹੁਤ ਵਧੀਆ ਇਹ ਕੰਮ ਭਗਵੰਤ ਮਾਨ ਸਰਕਾਰ ਦਾ ਹੈ ਜੀ। ਧੰਨਵਾਦ ਜੀ।
ਲੱਗਦਾ ਕੋਈ ਸਮਾਜ ਤੇ ਇਹਦਾ ਅਸਰ ਪਊਗਾ?
ਹਾਂਜੀ, ਬਹੁਤ ਜ਼ਿਆਦਾ ਅਸਰ ਪਊਗਾ ਜੀ। ਇਹ ਬੱਚਿਆਂ ਦੀ ਜਿਹੜੀ ਆ ਜਵਾਨੀ ਆ, ਰੁਲਣੋਂ ਬਚ ਜੂਗੀ ਇਹ।
ਮੇਰਾ ਨਾਮ ਸੋਨੂ ਸੋਢੀ ਹੈ ਜੀ, ਮੈਂ ਕੋਟ ਰੋਡ ਦਾ ਹੀ ਰਹਿਣ ਵਾਲਾ।
ਵੀਰ ਜੀ, ਜਿਹੜੇ ਘਰ ਤੋੜੇ ਜਾ ਰਹੇ, ਕੀ ਲੱਗਦਾ ਪੰਜਾਬ ਸਰਕਾਰ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਰਲ ਕੇ ਜੋ ਕੰਮ ਕਰ ਰਹੇ ਨੇ, ਇਹ ਬਹੁਤ ਵਧੀਆ ਕਰ ਰਹੇ ਨੇ। ਇਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬੰਦਾ ਨਸ਼ਾ ਵੇਚੂਗਾ, ਉਹਨੂੰ ਵੀ ਇਹ ਮਾਹੌਲ ਵੇਖ ਕੇ ਉਹਨੂੰ ਡਰ ਲੱਗੂਗਾ ਵੀ ਸਾਡੇ ਨਾਲ ਵੀ ਇਹ ਕੰਮ ਹੋ ਸਕਦਾ ਹੈ।
ਲੱਗਦਾ ਸਮਾਜ ਨੂੰ ਇਹਦਾ ਚੰਗਾ ਸੁਨੇਹਾ ਮਿਲੂਗਾ?
ਜ਼ਰੂਰ ਮਿਲੂਗਾ ਜੀ, ਇਹ ਬਹੁਤ ਵਧੀਆ ਕੰਮ ਕੀਤਾ ਪੰਜਾਬ ਸਰਕਾਰ।
ਮੈਂ ਰਮਨਦੀਪ ਸਿੰਘ ਸੰਧੂ ਜੀ, ਸ਼੍ਰੀ ਮੁਕਤਸਰ ਸਾਹਿਬ ਆਦਰਸ਼ ਨਗਰ ਰਹਿਣ ਦਾ ਵਾਸੀ ਹਾਂ ਜੀ। ਜੋ ਵੀ ਇੱਕ ਨਸ਼ਿਆਂ ਵਿਰੁੱਧ ਕੰਮ ਚੱਲ ਰਿਹਾ ਵੀਰੇ, ਬਹੁਤ ਵਧੀਆ ਚੱਲ ਰਿਹਾ। ਪੰਜਾਬ ਸਰਕਾਰ ਦਾ ਧੰਨਵਾਦ ਹੈ ਤੇ ਪੰਜਾਬ ਪੁਲਿਸ ਦਾ ਧੰਨਵਾਦ ਹੈ ਜੀ। ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ। ਜਦੋਂ ਵੀ ਸਾਡੇ ਦੇ ਆਸੇ-ਪਾਸੇ ਨਸ਼ਾ ਵਿਕਦਾ ਜੀ, ਤਾਂ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਕੰਸੀਡਰ ਕਰਦੇ ਹਾਂ ਜੀ, ਤੇ ਪੁਲਿਸ ਨਾਲ ਦੀ ਨਾਲ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਐਸਐਸ ਸਾਹਿਬ ਉਸੇ ਵੇਲੇ ਹੀ ਮੁਲਾਜ਼ਮ ਭੇਜ ਕੇ ਉੱਥੇ ਰੇਡ ਕਰਵਾਉਂਦੇ ਆ ਜੀ।
ਕਿੰਨਾ ਹੀ ਫਰਕ ਪਿਆ ਹੁਣ?
ਹੁਣ ਅੱਗੇ ਨਾਲੋਂ ਜੀ ਸੌ ਵਿੱਚੋਂ ਹੀ ਕਰੀਏ ਤਾਂ ਪਚਾਸੀ ਪਰਸੈਂਟ ਪੂਰਾ ਫਰਕ ਪੈ ਗਿਆ ਨਸ਼ੇ ਦਾ ਜੀ। ਹਾਂਜੀ।
ਕਿਸ ਏਜ ਦੇ ਜਿਹੜੇ ਬੱਚੇ ਨੇ, ਜਿਹੜੇ ਪੈਡਲਰ ਨੇ, ਕੋਈ ਕੁਛ ਆਈਡੀਆ ਹੈਗਾ?
ਸਰ, ਨਾ- ਨੌਜਵਾਨੀ ਜਿਹੜੀ ਹੈਗੀ ਸਾਰੀ ਨਸ਼ਿਆਂ ਵਿਰੁੱਧ ਹੀ ਤੁਰੀ ਫਿਰਦੀ ਹੈ ਜੀ। ਪਰ ਹੁਣ ਇਸ ਕਰਕੇ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਆਹ ਕਦਮ ਚੁੱਕਿਆ ਜੀ। ਪਿਛਲੀਆਂ ਸਰਕਾਰਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਜਿਹੜਾ ਬੇੜਾ ਗਰਕ ਹੋਇਆ ਜੀ, ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਵੀਰੇ, ਜਿਹੜਾ ਘਰ ਅੱਜ ਟੁੱਟਿਆ, ਇਹਨਾਂ ਦਾ ਕੀ ਰਿਕਾਰਡ ਸੀ, ਤੁਹਾਨੂੰ ਕੀ ਜਾਣਕਾਰੀ ਹੈ?
ਇਸ ਚੀਜ਼ ਬਾਰੇ ਇਹੀ ਭਾਈ, ਇਹ ਨਸ਼ਾ ਹੀ ਵਿਕਦਾ ਸੀ ਤੇ ਨਸ਼ਾ ਹੀ ਇੱਥੇ ਆ ਕੇ ਮੰਡੀਰ ਕਰਦੀ ਸੀ।
ਲੱਗਦਾ ਕੁਝ ਚੰਗਾ ਹੋਇਆ ਇਹ ਕੰਮ ਕਰ?
ਹਾਂ, ਬਹੁਤ ਵਧੀਆ ਕੰਮ ਹੋਇਆ ਵੀਰੇ।
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ ਚਾਰ ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ ਮਲਟੀਪਲ ਐਫ I R register ਕੀਤੀ ਗਈ ਹੈਗੀ ਹੈ ਪਹਿਲਾਂ, ਤੇ ਇਸ ਦੇ ਬੇਸ ਤੇ ਵੈਰੀਫਿਕੇਸ਼ਨ ਕੀਤੀ ਗਈ ਤੇ ਜੋ ਕੰਸਰਨ ਜੋ ਸਿਵਲ ਬਾਡੀ ਹੈਗੀ ਈਓ, ਉਹਨਾਂ ਦੇ ਕੋਆਰਡੀਨੇਟ ਕੀਤਾ ਗਿਆ। ਸਾਰੀ ਅ, ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ the situation ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤ ਅੱਜ ਕੀਤੇ ਗਏ ਹੈਗੇ। ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ। ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਐਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ।
ਸਰ, ਜਿਨ੍ਹਾਂ ਦਾ ਘਰ ਤੋੜ ਰਹੇ ਆ, ਇਸ ਵੇਲੇ ਕਸਟਡੀ ਚ ਆ ਜਾਂ ਕਿਤੇ ਹੋਰ ਆ, ਕੁਛ ਹੈ ਇਹਨਾਂ ਦਾ ਐਟ ਪ੍ਰੈਜ਼ੈਂਟ ਕਿੱਥੇ ਹੋਣਗੇ ਇਹ ਲੋਕ?
ਨਹੀਂ, ਇਹਨਾਂ ਦੇ ਜੋ ਮੈਂ ਪਹਿਲਾਂ ਕਿਹਾ ਕਿ multiple F I Rs registered ਹੈਗੀ ਹੈ ਤੇ ਸਾਰੀ ਅ, ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਐਫ ਆਈ ਇਹਨਾਂ ਦੇ ਉੱਪਰ ਦਰਜ ਆ ਹੁਣ ਤੱਕ?
ਇਹ ਮਲਟੀਪਲ ਐਫ I Rs ਹੈਗੀ ਇਹਨਾਂ ਤੇ।
ਕੋਈ ਆਈਡੀਆ, ਕੋਈ ਦਸ ਪੰਦਰਾਂ?
ਪੰਜ ਐਫ I Rs registered ਹੈ।
Aone Punjabi T V ਲਈ ਮੁਕਤਸਰ ਤੋਂ ਸੋਹਣ ਢੱਲਾ ਦੀ ਰਿਪੋਰਟ।